ਬੇਟਾ, ਕੀ ਨਾਮ ਤੁਹਾਡਾ?
युवान।
ਜਵਾਨ ਪੂਰਾ ਨਾਮ ਰੱਖ। ਬੇਟਾ, ਜਿਹੜਾ ਮੈਡਲ ਜਿੱਤਿਆ, ਕਿਸ ਗੇਮ 'ਚ ਜਿੱਤਿਆ?
कराटे।
ਕਿੱਥੇ ਖੇਡੇ ਸੀ?
Tarn Taran.
Tarn Taran. ਕਿਹੜਾ ਮੈਡਲ ਹੈ ਇਹ?
गोल्ड।
ਕਿਹੜੇ ਸਕੂਲ ਤੋਂ ਗਏ ਸੀਗੇ?
मैं ए वी एम स्कूल से गया था, सेक्रेट।
ਕਿੰਨੇ ਕੁ ਬੱਚੇ ਤੇਰੇ ਨਾਲ ਗਏ?
एट।
ਏਟ ਵਿੱਚੋਂ ਗੋਲਡ ਮੈਡਲ ਤੁਸੀਂ ਲੈ ਕੇ ਆਏ? ਗੇਮ ਕਿਹੜੀ ਸੀ?
कराटे।
ਤੇ ਉੱਥੇ ਕਿਹੜੇ ਕਿਹੜੇ ਸਕੂਲ ਸੀਗੇ? ਕਿੰਨੇ ਕਿੰਨੇ ਬੱਚੇ ਸੀ ਜਿਹਨਾਂ ਦੇ ਵਿੱਚ ਕੰਪੀਟੀਸ਼ਨ ਹੋਇਆ? ਆਪ
चार फाइव हंड्रेड।
ਪੰਜ ਸੌ ਉਹਨਾਂ ਵਿੱਚੋਂ ਗੋਲਡ ਮੈਡਲ ਤੁਸੀਂ ਜਿੱਤਿਆ।
और किसी का भी है।
ਤੇ ਨਾਲ ਕੌਣ ਗਏ ਸੀ, ਪਾਪਾ ਕਿ ਮੰਮਾ?
कोई नहीं गया।
ਅਕੇਲੇ ਗਏ?
ਸਰ ਗਏ ਥੇ ਨਾ।
ਸਰ ਗਏ ਥੇ। ਫਿਰ ਟ੍ਰੇਨਿੰਗ ਬੇਟਾ ਕਿ- ਕਿਹੜੇ ਵੇਲੇ ਕਰਦੇ ਹੋ?
वही ट्रेनिंग हमने कल ही करवा दी, सैटरडे को करवा देते, संडे को नहीं कर, बाकी सारे दिन ट्रेनिंग ही करवाते हैं, जिस टूर्नामेंट वाले दिन नहीं करवाते।
ਬੇਟਾ, ਸਕੂਲ ਵੀ ਜਾਣਾ ਹੁੰਦਾ, ਫਿਰ ਕਰਾਟੇ ਵੀ ਟ੍ਰੇਨਿੰਗ ਕਰਨੀ, ਫਿਰ ਉਹ ਕਿੱਦਾਂ ਕਰ ਲੈਂਦੇ ਮੈਡਮ?
कराटे की टाइम सिक्स ओ क्लॉक है, ट्यूशन के टाइम वो तो थ्री ओ क्लॉक है, स्कूल के टाइम एट ओ क्लॉक।
ਮੰਮੀ ਪਾਪਾ ਕਿਤਨੇ ਕੁ ਖੁਸ਼ ਹੋਏ ਤੁਸੀਂ?
बहुत कुछ। पापा ने पापा ने प्रॉमिस किया, बता दे क्या प्रॉमिस।
बहुत खुश हुए थे।
दादू पापा ने प्रॉमिस किया कुछ?
पापा ने किया था कि पीसी लेके दूंगा।
क्या किया? बेटा, आगे आपने क्या करना है?
क्या लेके?
अब अब तो गोल्ड मेडल जीत गए। आप क्या करना आगे?
कराटे का चैंपियन। कराटे।
चैंपियन बनना है?
ਭਾਜੀ, ਆਪਣਾ ਨਾਮ ਦੱਸ ਦਿਓ।
ਅਸ਼ੋਕ ਕੁਮਾਰ ਜੀ।
ਸਰ, ਅੱਜ ਪੋਤਰਾ ਤੁਹਾਡਾ ਗੋਲਡ ਮੈਡਲ ਲੈ ਕੇ ਆਇਆ ਵਾ, ਕਿੱਥੋਂ ਲੈ ਕੇ ਆਇਆ, ਕਿਹੜੀ ਗੇਮ 'ਚ ਲੈ ਕੇ ਆਇਆ ਤੇ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਇੰਨੀ ਕੁ ਖੁਸ਼ੀ ਹੈ ਜੀ, ਰਾਤ ਪੂਰਾ ਮੈਂ ਸੋਚਦਾ ਰਿਹਾ ਵੀ ਇਸ ਬੱਚੇ ਨੇ ਐਡੀ ਵੱਡੀ ਅਚੀਵਮੈਂਟ ਲਈ ਆ ਅਤੇ ਸਿਰਫ ਛੇ ਮਹੀਨੇ 'ਚ ਇਹਨੇ ਸਾਰੀ ਲਈ ਅਚੀਵਮੈਂਟ। ਔਰ ਏ ਵੀ ਐਮ ਸਕੂਲ ਉੱਥੇ ਇਹਨਾਂ ਦਾ ਕਲਾਸ ਲਗਾਦੀ ਹੈ ਅਤੇ ਛੇ ਮਹੀਨੇ ਤੋਂ ਛੇ ਮਹੀਨੇ ਤੋਂ ਜਾਣਾ ਸ਼ੁਰੂ ਹੋਇਆ ਅਤੇ ਇਹਨੇ ਆਪਣੇ ਪਾਪਾ ਨਾਲ ਪ੍ਰੋਮਿਸ ਕੀਤਾ ਸੀ ਕਿ ਮੈਂ ਗੋਲਡ ਮੈਡਲ ਲੈ ਕਰ ਆਊਂਗਾ, ਉਹ ਇਹਨੇ ਪੂਰਾ ਕਰਕੇ ਦਿੱਤਾ।
ਕਿੰਨੀ ਕੁ ਏਜ ਹੈ ਬੱਚੇ ਦੀ?
ਇਹ ਸੱਤ ਸੈਵਨ ਜੀਰੋ।
ਸੱਤ ਸਾਲ।
ਸੱਤ ਸਾਲ ਦੀ ਉਮਰ 'ਚ ਗੋਲਡ ਮੈਡਲ ਲੈ ਤਾ ਬੱਚੇ ਨੇ, ਤੁਹਾਨੂੰ ਕੀ ਲੱਗਦਾ ਬੱਚਾ ਫਿਰ ਚੰਗੀਆਂ
ਹਾਂ,
ਦੋ ਸਿਲਵਰ ਵੀ ਲੈ ਕੇ ਆਇਆ।
ਉਪਲਬਧੀਆਂ ਕਰੇਗਾ?
ਬਿਲਕੁਲ ਜੀ, ਪੂਰੀਆਂ ਉਪਲਬਧੀਆਂ ਬੁਲੰਦੀਆਂ 'ਤੇ ਜਾਏਗਾ ਜੀ। ਔਰ ਜਿਸ ਤਰ੍ਹਾਂ ਇਹਦਾ ਬ੍ਰੇਨ ਆ ਜੀ, ਹਰ ਗੱਲ ਨੂੰ ਭਾਵੇਂ ਤੁਸੀਂ ਇਹਨੂੰ ਅੱਜ ਜੋ ਤੁਹਾਡੇ ਨਾਲ ਗੱਲ ਹੋ ਰਹੀ ਹੈ ਨਾ, ਇਹਨੂੰ ਤੁਸੀਂ ਪੰਜ ਪੰਜ ਮਹੀਨੇ ਬਾਅਦ ਜਾਂ ਛੇ ਮਹੀਨੇ ਬਾਅਦ ਪੁੱਛੋ ਆ ਕੇ, ਤੁਹਾਨੂੰ ਸਾਰੀ ਗੱਲ ਦੱਸੇਗਾ ਮੈਂ ਕੀ ਗੱਲ ਕੀਤੀ ਹੈ। ਇੰਨਾ ਸ਼ਾਰਪ ਹੈ।
ਪਿਆਰ ਬਹੁਤਾ ਕਿੰਨਾ ਦਾਦੀ ਮੰਮਾ, ਦਾਦੀ ਦਾਦੇ ਨਾਲ ਕਿ ਪਾਪਾ ਮੰਮਾ ਨਾਲ?
ਇਹ ਆਪਣੀ ਮੰਮਾ ਨਾਲ ਜ਼ਿਆਦਾ, ਇਹ ਉਹਦਾ ਇਹਦੀ ਮੰਮਾ ਦਾ ਬਹੁਤ ਰੋਲ ਇਹਦੇ ਵਿੱਚ, ਕਿਉਂਕਿ ਉਹ ਹਰ ਟਾਈਮ ਇਹਨੂੰ ਪੁਸ਼ ਕਰਦੀ ਰਹਿੰਦੀ ਹੈ। ਅਤੇ ਗੇਮ ਦੇਖੋ ਜੀ, ਆਪਣਾ ਸਕੂਲ ਤੋਂ ਆ ਕੇ ਫਿਰ ਟਿਊਸ਼ਨ ਵਰਕ ਕਰਦਾ, ਦੋ ਵਜੇ ਆਉਂਦਾ,
ਫਿਰ ਗੇਮ ਕਿਹੜੇ ਵੇਲੇ ਖੇਡਦਾ ਹੈ, ਪੜ੍ਹਾਈ ਦੇ ਨਾਲ ਕਰਦੇ?
ਫਿਰ ਟਿਊਸ਼ਨ ਜਾਂਦਾ।
ਫਿਰ ਟਿਊਸ਼ਨ ਜਾਂਦਾ, ਸਾਢੇ ਚਾਰ ਵਜੇ ਉੱਥੋਂ ਆਉਂਦਾ, ਉਸ ਤੋਂ ਬਾਅਦ ਇਹ ਸੱਤ ਵਜੇ ਤੱਕ ਉੱਥੇ ਰਹਿੰਦਾ।
ਕੀ ਨਾਮ ਤੁਹਾਡਾ?
ਆਸ਼ਾ ਰਾਣੀ।
ਤੁਹਾਡਾ ਪੋਤਾ ਅੱਜ ਗੋਲਡ ਮੈਡਲ ਲੈ ਕੇ ਆਇਆ ਵਾ, ਕੀ ਲੱਗਦਾ ਤੁਹਾਨੂੰ ਅੱਜ?
ਹਾਂਜੀ। ਮੈਨੂੰ ਬਹੁਤ ਅੱਛਾ ਲੱਗ ਰਿਹਾ ਜੀ, ਬਹੁਤ ਖੁਸ਼ੀ ਸਮਾਈ ਨਹੀਂ ਜਾ ਰਹੀ।
ਕਿਹੜੇ ਵੇਲੇ ਟ੍ਰੇਨਿੰਗ ਕਰਦਾ ਸੀ, ਕਿਉਂਕਿ ਪੜ੍ਹਾਈ ਵੀ ਕਰਨੀ ਹੈ, ਛੋਟੀ ਏਜ ਹੈ।
ਹਾਂਜੀ, ਦੇਖੋ ਪਹਿਲਾਂ ਇਹ ਸਕੂਲ ਜਾਂਦਾ, ਸਕੂਲ ਤੋਂ ਢਾਈ ਵਜੇ, ਡੇਢ ਦੋ ਵਜੇ ਆਤਾ। ਉਸਕੋ ਬਾਅਦ ਫਿਰ ਇਹ ਟਿਊਸ਼ਨ 'ਤੇ ਜਾਂਦਾ, ਟਿਊਸ਼ਨ ਤੋਂ ਬਾਹਰੋਂ ਬਾਹਰ ਹੀ ਵਿਚਾਰਾ ਫਿਰ ਜੁੱਡੋ ਕਰਾਟੇ ਚਲ ਜਾਂਦਾ। ਫਿਰ ਮੰਮੀ ਉਹਦੀ ਛੱਡ ਕੇ ਆਉਂਦੀ ਹੈ, ਫਿਰ ਲੈ ਕੇ ਆਉਂਦੇ ਆ ਸੱਤ ਸਾਢੇ ਸੱਤ ਵਜੇ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਤੁਸੀਂ ਇਹਦੇ 'ਤੇ ਮਿਹਨਤ ਕੀਤੀ ਉਹਦਾ ਉਹਨੇ ਫਲ ਪਾਇਆ ਲਿਆ ਕੇ ਤੁਹਾਨੂੰ?
ਹਾਂਜੀ ਹਾਂਜੀ, ਫਲ ਪਾਇਆ। ਮੈਂ ਤਾਂ ਬਹੁਤ ਖੁਸ਼ ਹਾਂ ਗੁਰੂ ਮਹਾਰਾਜ ਜੀ ਦਾ, ਬਹੁਤ ਹੀ ਦੇਣਦਾਰ ਹੈਗੀ ਹਾਂ ਵੀ ਗੁਰੂ ਮਹਾਰਾਜ ਨੇ ਇੱਥੋਂ ਤੱਕ ਪਹੁੰਚਾਇਆ।
ਜਦੋਂ ਘਰ 'ਚ ਪਤਾ ਲੱਗਾ ਬੇਟੇ ਨੇ ਗੋਲਡ ਮੈਡਲ ਲਿਆ ਵਾ ਤੇ ਕਿੰਨਾ ਕੁ ਫਿਰ ਚਾਅ ਸੀ ਤੁਹਾਨੂੰ?
ਬਹੁਤ ਜ਼ਿਆਦਾ ਚਾਅ ਸੀ।
ਪਹਿਲਾਂ ਵੀ ਕੋਈ ਮੈਡਲ ਲਿਆਂਦਾ ਸੀ?
ਹਾਂਜੀ, ਪਹਿਲਾਂ ਸਿਲਵਰ ਮੈਡਲ ਲੈ ਕੇ ਆਇਆ ਦੋ।
ਬਸ।
ਹਾਂਜੀ।
ਨਾ ਭੈਣ ਜੀ, ਆਪਣਾ ਨਾਮ ਦੱਸ ਦਿਓ।
ਇਹਨੂੰ ਇਹਨੂੰ ਛੱਡ, ਇੱਧਰ ਦੇਖੋ ਤੁਸੀਂ ਕੈਮਰੇ ਵੱਲ।
ਅੱਛਾ, ਮੇਰਾ ਨਾਮ ਪਾਰੁਲ ਸ਼ਰਮਾ ਹੈ। ਮੇਰੇ ਬੇਟੇ ਦਾ ਨਾਮ ਹੈ ਯੁਵਾਨਪੁਰੀ। ਉਹ ਗੋਲਡ ਮੈਡਲ ਆਇਆ ਜੂਡੋ ਕਰਾਟੇ 'ਚ ਅਤੇ ਮਤਲਬ ਜੂਨ 'ਚ ਮੈਂ ਉਹਨੂੰ ਜੁਆਇਨ ਕਰਵਾਇਆ ਸੀਗਾ ਜੂਡੋ ਕਰਾਟੇ ਅਤੇ ਬਸ ਇਹੀ ਹੈ ਕਿ ਮਤਲਬ ਇੰਟਰਸਟ ਨਾਲ ਖੇਡਦਾ ਹੈਗਾ, ਕਾਫੀ ਲਗਨ ਨਾਲ ਖੇਲਿਆ ਹੈਗਾ।
ਭੈਣ ਜੀ, ਇੱਕ ਪੜ੍ਹਨਾ ਵੀ ਹੁੰਦਾ, ਨਾਲ ਜੁੱਡੋ ਕਰਾਟੇ, ਨਾਲ ਤੁਹਾਡਾ ਵੀ ਸਹਿਯੋਗ ਕਿੱਦਾਂ ਦਾ ਉਹਦੇ ਨਾਲ ਹੁੰਦਾ ਰਿਹਾ, ਕਿਸ ਤਰ੍ਹਾਂ ਕਰਦੇ ਰਹੇ ਮੈਡਮ ਜੀ?
ਹੂੰ।
ਕਿਉਂਕਿ ਸੱਤ ਸਾਲ ਦਾ ਬੱਚਾ ਹੈ।
ਚਲੋ ਸਟਾਰਟਿੰਗ 'ਚ ਤਾਂ ਮੈਨੇਜ ਕਰਨਾ ਥੋੜ੍ਹਾ ਡਿਫੀਕਲਟ ਸੀਗਾ, ਬਟ ਚਲੋ ਹੋ ਗਿਆ ਫਿਰ ਵੀ। ਇਹਨੇ ਸਕੂਲ ਵੀ ਜਾਣਾ, ਟਿਊਸ਼ਨ ਵੀ ਜਾਣਾ, ਫਿਰ ਆ ਕੇ ਜੂਡੋ ਕਰਾਟੇ ਵੀ ਇਹਨੂੰ ਛੱਡ ਕੇ ਆਉਣਾ। ਡੇਢ ਘੰਟੇ ਦੀ ਇਹਦੀ ਉੱਥੇ ਕੋਚਿੰਗ ਹੁੰਦੀ ਸੀ। ਛੇ ਵਜੇ ਮੈਂ ਛੱਡਣ ਜਾਣਾ, ਸਾਢੇ ਸੱਤ ਨੂੰ ਲੈ ਕੇ ਆਉਣਾ।
ਤੁਹਾਨੂੰ ਲੱਗਦਾ ਜਿਹੜੀ ਮਿਹਨਤ ਤੁਸੀਂ ਕੀਤੀ ਸੀ, ਉਹਦਾ ਉਹਨੇ ਫਲ ਪਾ ਤਾ ਲਿਆ ਕੇ?
ਹਾਂਜੀ, ਲੱਗ ਰਿਹਾ, ਜ਼ਰੂਰ ਲੱਗ ਰਿਹਾ।
ਜਦੋਂ ਤੁਹਾਨੂੰ ਪਤਾ ਲੱਗ
ਵੈਸੇ ਹੀ ਮੈਂ ਤਾਂ ਸ਼ੌਂਕ ਨਾਲ ਇਹਨੂੰ ਪਾਇਆ ਸੀਗਾ ਅਤੇ ਮੈਨੂੰ ਨਹੀਂ ਪਤਾ ਸੀ ਕਿ ਮਤਲਬ ਚਲੋ ਇੰਨਾ ਕੈਪੇਬਲ ਹੈਗਾ ਕਿ ਮਤਲਬ ਕਰ ਸਕੇਗਾ, ਗੋਲਡ ਮੈਡਲ ਲੈ ਲਏਗਾ।
ਜਦੋਂ ਗੋਲਡ ਮੈਡਲ ਲੈਂਦਾ, ਕਿੰਨਾ ਕੁ ਚਾਅ ਹੈ ਘਰਦਿਆਂ ਦੇ ਵਿੱਚ?
ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸ ਰਹੀ ਕਿ ਮੈਂ ਆਪਣੀ ਫੀਲਿੰਗ ਐਕਸਪ੍ਰੈਸ ਨਹੀਂ ਕਰ ਸਕਦੀ ਕਿ ਮੇਰਾ ਬੇਟਾ ਗੋਲਡ ਮੈਡਲ ਆਇਆ।
ਨਾਮ ਕੀ ਤੁਹਾਡਾ?
ਪਾਰੁਲ ਸ਼ਰਮਾ।